ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਜੋ ਆਪਾਂ ਗਾਂ ਸੇਲ ਵਾਸਤੇ ਲੈ ਕੇ ਆਏ ਸੀ, ਕੱਲ੍ਹ ਸ਼ਾਮ ਨੂੰ ਵੀ ਆਪਾਂ ਵੀਡੀਓ ਬਣਾਈ ਸੀ ਤੇ ਅੱਜ ਲਾਈਵ ਚਵਾਈ ਦੀ ਅੱਜ ਸਵੇਰੇ ਫੇਰ ਲਾਈਵ ਚਵਾਈ ਦਿਖਾ ਰਹੇ ਹਾਂ ਤੁਹਾਨੂੰ ਕਰਕੇ। ਗਾਂ ਠੰਡੀ ਸੀਲ ਬਹੁਤ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਭਾਵੇਂ ਜਵਾਕ ਚੋ ਲੇ। ਠੰਡੀ ਸੀਲ ਬਹੁਤ ਆ ਗਾਂ, ਭਾਵੇਂ ਜਵਾਕ ਚੋ ਲੇ ਬੈਠ ਕੇ ਥੱਲੇ, ਵਿਹੜੇ 'ਚ ਖੜਾ ਕੇ ਚੋ ਲਓ ਭਾਵੇਂ। ਚਾਰੇ ਥਣ ਇੱਕੋ ਜਿਹੇ ਆ, ਕੋਈ ਭੂਰ ਛਿੱਟਾ ਨਹੀਂ, ਗੰਨੇ ਵਰਗੀ ਧਾਰ ਹੁੰਦੀ ਹੈ। ਸਵੇਰ ਦੇ ਟਾਈਮ ਦੀ ਚਵਾਈ ਆਪਾਂ ਆਪਣੇ ਚੈਨਲ ਤੇ ਪਈ ਸੀ। ਮੇਰਾ ਚੈਨਲ ਹੈ ਪੰਜਾਬ ਕਿੰਗ ਫਾਰਮ, ਉਹ ਚੈਨਲ ਦੇ ਉੱਤੇ ਆਪਾਂ ਸਵੇਰ ਦੀ ਚਵਾਈ ਦੀ ਵੀਡੀਓ ਪਾਈ ਸੀ ਤੇ ਇਹ ਜਿਹੜੀ ਚਵਾਈ ਦੀ ਵੀਡੀਓ ਪਾ ਰਹੇ ਹਾਂ, ਇਹ ਵੀ ਆਪਾਂ ਚੈਨਲ ਤੇ ਪਾਵਾਂਗੇ। ਕੋਈ ਜੋ ਵੀ ਭੈਣ ਭਰਾ ਕੋਈ ਲੈਣ ਦਾ ਚਾਹਵਾਨ ਹੋਵੇਗਾ ਤਾਂ ਦੋਨੇ ਟਾਈਮ ਦੀ ਚਵਾਈ ਦੇਖ ਲੇ।
ਦੁੱਧ ਇਹ 10 ਕਿਲੋ ਆ ਜੀ, 9 ਹੀ ਮੰਨ ਲਿਆ ਅਗਲਾ ਭਾਵੇਂ, ਆਪਣੇ ਕੋਲੇ 10 ਲੀਟਰ ਦਿੰਦੀ ਹੈ ਦੋਨੇ ਟਾਈਮ ਦਾ। 26 ਲੀਟਰ ਦਾ ਰਿਕਾਰਡ ਆ ਗਾਂ ਦਾ, ਸੱਜਰ ਸੂਈ ਦਾ। 26 ਲੀਟਰ ਦੁੱਧ ਕੱਢਿਆ ਹੋਇਆ ਸੀ। ਪਿੱਛੇ ਵੱਛਾ ਸੀ, ਉਹ ਮਰ ਗਿਆ।
ਅੱਜ ਡੇਟ ਹੈਗੀ ਹੈ 2 ਤਰੀਕ, ਦੂਜਾ ਮਹੀਨਾ 2026। ਦਿਨ ਕੀ ਹੈ ਪੁੱਤ?
ਸੋਮਵਾਰ।
ਦਿਨ ਸੋਮਵਾਰ। ਕੱਟੀ ਨਾ ਜਾਏ ਹਜੇ। ਲਿਫਾਫੇ ਵਾਂਗੂ ਝਾੜ ਗਈ, ਦੇਖੋ ਲੇਵਾ। ਕੱਟੀ ਨਾ ਹਜੇ। ਆਹ ਦੇਖ ਸਕਦੇ ਹੋ ਜੀ। ਠੰਡੀ ਸੀਲ ਬਹੁਤ ਆ ਜੀ। ਮਾਰੇ ਹੱਥ, ਮੈਂ ਇੱਕ ਮਿੰਟ ਉਰੇ ਵੀਡੀਓ ਬਣਾਈ। ਠੰਡੀ ਸੀਲ ਬਹੁਤ ਹੈ। ਐ ਮਜਾਲ ਕੇ ਮਜਾਲ ਕੇ ਹਿੱਲੀਏ। ਜਿਵੇਂ ਮਰਜ਼ੀ ਹੱਥ ਮਾਰੀ ਚੱਲ, ਕੋਈ ਵਾਸਤਾ ਨਹੀਂ ਐ, ਠੰਡੀ ਸੀਲ ਪੂਰੀ ਹੈ। ਭਾਵੇਂ ਜਵਾਕ ਬਹਿ ਜੇ ਥੱਲੇ।